ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਕੇਂਦਰ ਸਰਕਾਰ ਵੱਲੋਂ ਤਕਰੀਬਨ ਇੱਕ ਸੌ ਦਸ ਦੇ ਕਰੀਬ ਰੇਲਵੇ ਸਟੇਸ਼ਨਾਂ ਦੀ ਜੋ ਕਿ ਨਵੀਂ, ਜਿਨ੍ਹਾਂ ਨੂੰ ਨਵੀਂ ਦਿੱਖ ਦਿੱਤੀ ਹੈ, ਨਵੀਂ ਲੁੱਕ ਦਿੱਤੀ ਹੈ।
ਇਹਨੂੰ ਦੇਖ ਕੇ ਕਿਤੇ ਲੱਗਦਾ ਫਾਈਵ ਸਟਾਰ ਹੋਟਲ ਵਰਗੀਆਂ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਉਰੇ ਮੌਜੂਦ ਨੇ। ਖੁੱਲੀਆਂ ਸੜਕਾਂ ਲਾ ਲਈਏ, ਆਉਣ ਲਈ ਅਲੱਗ ਰਸਤਾ ਤੇ ਜਾਣ ਲਈ ਅਲੱਗ ਗੇਟ ਨੇ ਜਿਹੜੇ ਉਹ ਦੋ ਬਣਾਏ ਨੇਗੇ।
ਛੇ ਕਰੋੜ ਰੁਪਏ ਦੇ ਲਾਇਆ ਤਕਰੀਬਨ ਇੱਥੇ ਜੋ ਇਹ ਨਵੀਂ ਦਿੱਖ ਦੇਣ 'ਚ ਮਤਲਬ ਖਰਚ ਆਇਆ।
ਜੋ ਦੇਖਦੇ ਨੇ ਤਾਂ ਲੋਕ ਬੜਾ ਵਧੀਆ ਮਹਿਸੂਸ ਕਰਦੇ ਨੇ।
Nirpakh Post ਤੇ ਤੁਹਾਡਾ ਸਵਾਗਤ ਹੈ, ਮੈਂ ਹਰਪਾਲ ਸਿੰਘ ਕਾਬਦਾ। ਸੰਗਰੂਰ ਸ਼ਹਿਰ ਦੀ ਗੱਲ ਕਰੀਏ ਤਾਂ ਸੰਗਰੂਰ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਖੜ੍ਹਿਆ, ਜਿੱਥੇ ਕਿ ਕੇਂਦਰ ਸਰਕਾਰ ਵੱਲੋਂ ਰੇਲਵੇ ਸਟੇਸ਼ਨਾਂ ਦੀ ਨੁਹਾਰ ਬਦਲੀ ਗਈ ਹੈ। ਨੁਹਾਰ ਇਸ ਤਰ੍ਹਾਂ ਦੀ ਬਣਾ ਦਿੱਤੀ ਗਈ ਹੈ ਕਿ ਪੁਰਾਣੀ ਦਿੱਖ ਦਿਖਦੀ ਹੈ ਅਤੇ ਚੰਗੀ ਪਾਰਕਿੰਗ ਆ, ਪਾਰਕ ਨੇ ਅਤੇ ਜੋ ਯਾਤਰੀ ਆਉਂਦੇ ਨੇ ਉਹਨਾਂ ਲਈ ਬੈਠਣ ਦੀ ਸੁਵਿਧਾ, ਬਾਕੀ ਹੋਰ ਕਾਫੀ ਚੀਜ਼ਾਂ ਨੇ। ਸਾਡੇ ਨਾਲ ਅਮਨ ਪੂਨੀਆ ਜੀ, ਜੋ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਪੂਨੀਆ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਰੇਲਵੇ ਸਟੇਸ਼ਨਾਂ ਦੀ ਅ, ਨਰਿੰਦਰ ਮੋਦੀ ਸਰਕਾਰ ਨੇ ਨੁਹਾਰ ਬਦਲੀ?
ਜੇ ਮੈਂ ਦੇਸ਼ ਦੇ ਰੇਲਵੇ ਸਟੇਸ਼ਨਾਂ ਦੀ ਗੱਲ ਕਰਦਾ, ਅੰਮ੍ਰਿਤ ਭਾਰਤ railwaysation ਸਕੀਮ ਦੇ ਤਹਿਤ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਕੇਂਦਰ ਸਰਕਾਰ ਵੱਲੋਂ ਤਕਰੀਬਨ ਇੱਕ ਸੌ ਦਸ ਦੇ ਕਰੀਬ ਰੇਲਵੇ ਸਟੇਸ਼ਨਾਂ ਦੀ ਜੋ ਕਿ ਨਵੀਂ, ਜਿਨ੍ਹਾਂ ਨੂੰ ਨਵੀਂ ਦਿੱਖ ਦਿੱਤੀ ਹੈ, ਨਵੀਂ ਲੁੱਕ ਦਿੱਤੀ ਹੈ, ਜੋ ਕਿ ਸਾਰੀਆਂ ਫੈਸਿਲਿਟੀਆਂ ਦੇ ਨਾਲ ਲੈਸ ਕੀਤੇ ਹੈ। ਜੇ ਮੈਂ ਪੰਜਾਬ ਦੀ ਗੱਲ ਕਰਦਾ ਤਾਂ ਤਕਰੀਬਨ ਬਾਈ ਦੇ ਕਰੀਬ, ਤੇ ਜੇਕਰ ਸੰਗਰੂਰ ਦੀ ਗੱਲ ਕਰਦਾ ਤਾਂ ਤੱਕ ਮੇਰੇ ਖਿਆਲ ਦੇ ਹਿਸਾਬ ਨਾਲ ਤਿੰਨ ਰੇਲਵੇ ਸਟੇਸ਼ਨ ਨੂੰ ਵੀ ਨਵੀਂ ਦਿੱਖ ਦਿੱਤੀ ਗਈ ਹੈ, ਜੋ ਕਿ ਬਹੁਤ ਸੋਹਣੀ ਹੈ। ਉਸੇ ਪੁਰਾਣੀ ਲੁੱਕ ਨੂੰ ਨਵੇਂ ਤਰੀਕੇ ਨਾਲ ਡਿਵੈਲਪ ਕੀਤਾ। ਅਤੇ ਮਤਲਬ ਜੇ ਟੋਇਲਟ ਬਾਥਰੂਮਾਂ ਦੀ ਗੱਲ ਕਰਦੇ ਹਾਂ, ਰੋਡ ਦੀ ਗੱਲ ਕਰਦੇ ਹਾਂ, ਦੋ ਗੇਟ ਲਾਏ ਆ, ਇੱਕ ਆਉਣ ਵਾਲਾ ਇੱਕ ਜਾਣ ਵਾਲਾ। ਪਾਰਕਿੰਗ ਦੀ ਗੱਲ ਕਰਦੇ ਹਾਂ, ਪਾਰਕਾਂ ਦੀ ਗੱਲ ਕਰਦੇ ਹਾਂ, ਮੇਰੇ ਸੋਚਣ ਸਮਝਣ ਨਾਲ ਵੀ ਬਹੁਤ ਹੀ ਸੋਹਣੀ ਮਤਲਬ ਦਿਸ਼ਾ ਉਹ ਦਿੱਖ ਦਿੱਤੀ ਗਈ ਹੈ, ਉਹੀ ਪੁਰਾਣੀ ਦਿੱਖ ਦਿੱਤੀ ਗਈ ਹੈ। ਅਤੇ ਜੇ ਆਪਾਂ ਬਾਥਰੂਮਾਂ ਦੀ ਗੱਲ ਕਰਦੇ ਹਾਂ ਤਾਂ ਉਹ ਜੋ ਤੁਸੀਂ ਟੋਇਲਟ ਬਾਥਰੂਮ ਜਾਂਦੇ ਹੋ ਤਾਂ ਕਿਸੇ ਫਾਈਵ ਸਟਾਰ ਹੋਟਲ ਦੀ ਮਤਲਬ ਜਿਹੜੀ ਉਹਨਾਂ ਦੀ ਦਿੱਖ ਬਣਦੀ ਹੈ। ਇਸੇ ਤਰੀਕੇ ਨਾਲ ਬਹੁਤ ਮਹਿੰਗਾ ਵਧੀਆ ਪੱਥਰ ਲਾਇਆ ਗਿਆ। ਇਸੇ ਤਰੀਕੇ ਨਾਲ ਜੇ ਇਲੈਕਟ੍ਰੋਨਿਕ ਸਾਰਾ ਸਿਸਟਮ, ਜੇ ਤੁਸੀਂ ਜਿਹੜੀਆਂ ਟ੍ਰੇਨਾਂ ਆਉਣੀਆਂ ਜਾਣੀਆਂ, ਉਹ ਸਾਰਾ ਮਤਲਬ ਇੱਕ ਜੋ ਚਾਰਟ ਹੁੰਦਾ ਸੀ ਉਹ ਪੁਰਾਣਾ ਸਾਰਾ ਇਲੈਕਟ੍ਰੋਨਿਕ ਲਾਇਆ। ਮਤਲਬ ਮੈਂ ਜਿੱਥੋਂ ਤੱਕ ਸਮਝਦਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜੇ ਮੈਂ ਸੰਗਰੂਰ ਦੇ ਰੇਲਵੇ ਸਟੇਸ਼ਨ ਦੀ ਹੀ ਗੱਲ ਕਰਦਾ, ਕਿਉਂਕਿ ਮੇਰੇ ਖਿਆਲ ਮਹਾਰਾਜਾ ਟਾਈਮ, ਜੀਂਦ ਦੇ ਟਾਈਮ ਤੋਂ ਜਦੋਂ ਉਹਨਾਂ ਨੇ ਬਣਾਇਆ ਸੀ, ਉਸੇ ਮਤਲਬ ਦਿੱਖ ਦੇ ਵਿੱਚ ਸੀਗਾ, ਜੋ ਕਿ ਹੁਣ ਦੇ ਸਮੇਂ ਦੇ ਹਿਸਾਬ ਨਾਲ ਜਿਸ ਤਰੀਕੇ ਨਾਲ ਪਾਪੂਲੇਸ਼ਨ ਵੱਧ ਰਹੀ ਹੈ, ਟ੍ਰੇਨਾਂ ਦਾ ਆਉਣਾ ਜਾਣਾ ਵੱਧ ਰਿਹਾ ਹੈ, ਵੀ ਇਹ ਸਾਰਾ ਕੁਛ ਹੋਣਾ ਬਹੁਤ ਜ਼ਰੂਰੀ ਸੀ, ਜਿਸ 'ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਇਕੱਲਾ ਕੀ, ਸਾਰਾ ਮਤਲਬ ਸੰਗਰੂਰ ਵਾਸੀ ਸਾਰੇ ਧੰਨਵਾਦ ਕਰਦੇ ਹਾਂ।
ਤਾਂ ਮਤਲਬ ਮੈਂ ਵੀ ਉਸ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦਾ।
ਹਾਂ, ਕੀ ਲੱਗਦਾ ਦੇਸ਼ ਦਾ ਰਾਸ਼ਟਰੀ ਜੋ ਤਿਰੰਗਾ ਝੰਡਾ ਉਹਦੀ ਵੀ ਸੌ ਫੁੱਟ ਤੋਂ ਉਚਾਈ ਜ਼ਿਆਦਾ?
ਹਾਂ, ਬਿਲਕੁਲ, ਜੋ ਇੱਥੇ ਇੱਕ ਰਾਸ਼ਟਰੀ ਝੰਡਾ, ਜੋ ਕਿ ਸਾਡਾ ਤਿਰੰਗਾ ਝੰਡਾ, ਉਹ ਸੌ ਫੁੱਟ ਤੋਂ ਉੱਚਾ ਲਾਇਆ ਗਿਆ। ਮੈਂ ਉਸ ਲਈ ਖਾਸ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜੇ ਦੇਸ਼ ਨੂੰ ਪ੍ਰੇਮ ਪ੍ਰੇਮ ਕਰਨ ਵਾਲੇ, ਪਿਆਰ ਕਰਨ ਵਾਲੇ ਲੋਕ ਹੈ, ਜਦੋਂ ਇੱਥੇ ਆਉਂਦੇ ਆ ਤਾਂ ਆਪਦਾ ਝੰਡਾ ਐਡਾ ਉੱਚਾ ਲਹਿਰਾਉਂਦਾ ਦੇਖਦੇ ਆ ਤਾਂ ਮਨ ਦੇ ਵਿੱਚ ਇੱਕ ਖੁਸ਼ੀ ਹੁੰਦੀ ਹੈ।
ਕੀ ਲੱਗਦਾ ਜਿਵੇਂ ਸੰਗਰੂਰ ਨੂੰ ਸੁਗਾਤ ਦਿੱਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਵੇਂ ਸੰਗਰੂਰ ਤੁਸੀਂ ਦੱਸ ਰਹੇ ਹੋ, ਮਲੇਰਕੋਟਲਾ, ਧੂਰੀ ਜਾਂ ਸੁਨਾਮ ਵਗੈਰਾ, ਇਹ ਰੇਲਵੇ ਸਟੇਸ਼ਨਾਂ ਦੀ ਨੁਹਾਰ ਬਦਲੀ ਆ, ਤਾਂ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਕਿੰਨਾ ਕੁ ਖਰਚਾ ਆਇਆ ਹੋਊਗਾ ਤੁਹਾਡੇ ਨੂੰ?
ਕਿਉਂਕਿ ਸੰਗਰੂਰ ਇੱਕ ਪੁਰਾਣਾ ਜ਼ਿਲ੍ਹਾ ਆ, ਡਿਸਟ੍ਰਿਕਟ ਹੈੱਡਕੁਆਟਰ ਹੈ, ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ ਇੱਥੇ ਬਣੇ, ਚਾਹੇ ਧੂਰੀ ਦੇ ਲੋਕ ਹੋਣ, ਚਾਹੇ ਸੁਨਾਮ ਦੇ, ਲਹਿਰੇ ਦੇ, ਸਾਰੇ ਲੋਕਾਂ ਨੇ ਇੱਥੇ ਮਤਲਬ ਆਉਣਾ ਜਾਣਾ ਜ਼ਿਆਦਾ ਰਹਿੰਦਾ ਰੇਲਵੇ ਰਾਹੀਂ, ਜੋ ਤਕਰੀਬਨ ਮੇਰੇ ਉਹ ਹਿਸਾਬ ਦੇ ਨਾਲ ਛੇ ਕਰੋੜ ਰੁਪਏ ਦੇ ਲਾਇਆ ਤਕਰੀਬਨ ਇੱਥੇ ਜੋ ਇਹ ਨਵੀਂ ਦਿੱਖ ਦੇਣ 'ਚ ਮਤਲਬ ਖਰਚ ਆਇਆ ਅਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਸਾਡੇ ਨਾਲ ਆਮ ਯਾਤਰੀ ਵੀ ਨੇ ਜੋ ਇੱਥੇ ਰੇਲਵੇ ਸਟੇਸ਼ਨ ਦੇ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਹਾਂ, ਨਿਰਭੈ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਸੰਗਰੂਰ ਨੂੰ ਰੇਲਵੇ ਸਟੇਸ਼ਨ ਵਜੋਂ ਸੁਗਾਤ ਦਿੱਤੀ ਹੈ ਨਰਿੰਦਰ ਮੋਦੀ ਸਰਕਾਰ?
ਇਹ ਜਿਹੜੀ ਨਵੇਂ ਰੇਲਵੇ ਸਟੇਸ਼ਨ ਦਾ ਨਵੀਂਕਰਨ ਕੀਤਾ ਗਿਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਆਪਣੀ ਸੋਚ ਨੂੰ ਜਿਹੜੇ ਚਾਰ ਚੰਨ ਲਾਏ ਨੇ। ਜੋ ਵੀ ਵਾਅਦੇ ਉਹਨਾਂ ਨੇ ਪਬਲਿਕ ਨਾਲ ਕੀਤੇ ਸੀ, ਉਹ ਪੂਰੇ ਜਿਹੜੇ ਨੇ ਉਹ ਨਿਭਾਏ ਨੇ। ਉਹਨਾਂ ਵਿੱਚੋਂ ਸਾਡਾ ਜਿਹੜਾ ਸੰਗਰੂਰ ਦਾ ਰੇਲਵੇ ਸਟੇਸ਼ਨ ਹੈ, ਇਹਨੂੰ ਦੇਖ ਕੇ ਕਿਤੇ ਲੱਗਦਾ ਫਾਈਵ ਸਟਾਰ ਹੋਟਲ ਵਰਗੀਆਂ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਉਰੇ ਮੌਜੂਦ ਨੇ। ਖੁੱਲ੍ਹੀਆਂ ਸੜਕਾਂ ਲਾ ਲਈਏ, ਆਉਣ ਲਈ ਅਲੱਗ ਰਸਤਾ ਅਤੇ ਜਾਣ ਲਈ ਅਲੱਗ ਗੇਟ ਨੇ ਜਿਹੜੇ ਉਹ ਦੋ ਬਣਾਏ ਨੇਗੇ ਅਤੇ ਲਾਈਟਾਂ ਦਾ ਪੂਰਾ ਬਹੁਤ ਵਧੀਆ ਪ੍ਰਬੰਧ ਹੈਗਾ। ਸੌ ਫੁੱਟ 'ਤੇ ਉੱਚਾ ਜਿਹੜਾ ਸਾਡਾ ਰਾਸ਼ਟਰੀ ਝੰਡਾ ਹੈਗਾ ਜਿਹੜੇ ਉਹ ਲਾਇਆ ਹੈਗਾ ਅਤੇ ਪੱਥਰ ਜਿਹੜਾ ਹੈਗਾ ਪੂਰਾ ਮਾਰਬਲ ਪੂਰਾ ਬਹੁਤ ਜਿਹੜਾ ਫਾਈਵ ਸਟਾਰ ਹੋਟਲਾਂ ਦੇ ਵਿੱਚ ਲੱਗਿਆ ਹੋਇਆ, ਉਹਦੇ ਨਾਲ ਦਾ ਪੱਥਰ ਲੱਗਿਆ ਹੋਇਆ ਹੈਗਾ ਅਤੇ ਜਿਹੜੇ ਟੋਇਲਟ ਨੇ ਉਹ ਵੀ ਕਿਸੇ ਫਾਈਵ ਸਟਾਰ ਹੋਟਲ ਨਾਲੋਂ ਘੱਟ ਨਹੀਂ। ਜਾਣੀ ਸਾਰੀ ਸਹੂਲਤਾਂ ਨੇ ਜਿਹੜੀਆਂ ਉਹ ਪੂਰੀਆਂ ਉਰੇ, ਕਿਸੇ ਫਾਈਵ ਸਟਾਰ ਨਾਲੋਂ ਘੱਟ ਨਹੀਂ ਹੈਗਾ ਅਤੇ ਉਸ ਦੇ ਬਰਾਬਰ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਰੇਲਵੇ ਸਟੇਸ਼ਨ ਸੰਗਰੂਰ ਨੂੰ ਦਿੱਤੀਆਂ ਨੇ। ਇਹਦੇ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜੋ ਸਾਡੇ ਸੰਗਰੂਰ ਵਾਸੀਆਂ ਵੱਲੋਂ ਅਤੇ ਆਪਣੇ ਵੱਲੋਂ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਜੋ ਵੀ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ।
ਕੀ ਲੱਗਦਾ ਜਿਵੇਂ ਯਾਤਰੀਆਂ ਦੇ ਬੈਠਣ ਦੀ ਸੁਵਿਧਾ, ਟਾਇਲਟ ਦੀ ਸੁਵਿਧਾ ਤੁਸੀਂ ਦੱਸ ਰਹੇ ਹੋ, ਕਿਸ ਤਰ੍ਹਾਂ ਦੇ ਵਿਚਾਰ ਲੋਕਾਂ ਦੇ ਨੇ ਵੀ ਨਵੀਂ ਦਿਖਾ ਦਿੱਤੀ?
ਜਿਹੜੇ ਲੋਕਾਂ ਦੇ ਆ ਸਾਹਮਣੇ ਦਿਸ ਹੀ ਰਿਹਾ ਜੀ ਸਾਨੂੰ, ਜੋ ਦੇਖਦੇ ਨੇ ਤਾਂ ਲੋਕ ਬੜਾ ਵਧੀਆ ਮਹਿਸੂਸ ਕਰਦੇ ਨੇਗੇ ਸਾਡੇ ਸੰਗਰੂਰ ਵਾਸੀ ਖਾਸ ਕਰਕੇ। ਉਰੋਂ ਵੀ ਜੇ ਬਰਨਾਲੇ ਦੇ ਜਾਂ ਪੂਰੇ ਡਿਸਟ੍ਰਿਕਟ ਸੰਗਰੂਰ ਵਰਤੋਂ ਜਿਹੜੀਆਂ ਟ੍ਰੇਨਾਂ ਨੇਗੀਆਂ, ਜਿਵੇਂ ਹੁਣ ਹੀ ਟ੍ਰੇਨ ਲੰਘੀ ਹੈ ਜਿਹੜੀ, ਉਹ ਸੱਚਖੰਡ ਆਪਣਾ ਹਜ਼ੂਰ ਸਾਹਿਬ ਤੋਂ ਆਈ ਹੈ। ਤੁਸੀਂ ਯਾਤਰੀ ਦੇਖੇ ਹੋਣੇ ਆ ਬਰਨਾਲੇ ਦੇ ਜਿਹੜੇ ਸੀਗੇ, ਉਹ ਪਬਲਿਕ ਉਰੇ ਉਤਰ ਕੇ ਜਾਂ ਦੂਰੋਂ ਨੇੜੇ ਪੂਰੇ ਡਿਸਟ੍ਰਿਕਟ ਨੂੰ ਜਿਹੜਾ ਇਹ ਰੇਲਵੇ ਸਟੇਸ਼ਨ ਆ ਉਹ ਕਵਰ ਕਰ ਰਿਹਾ।
ਹਾਂਜੀ, ਇਹਨਾਂ ਦਾ ਕਹਿਣਾ ਹੈ ਕਿ ਨਰਿੰਦਰ ਮੋਦੀ ਸਰਕਾਰ ਨੇ ਜੋ ਕਿਹਾ ਸੀ ਉਹ ਕਰਕੇ ਦਿਖਾਇਆ, ਜਿਸ ਤਰ੍ਹਾਂ ਰੇਲਵੇ ਸਟੇਸ਼ਨਾਂ ਦੀ ਬਦਲੀ ਹੈ ਨੁਹਾਰ। ਤੁਸੀਂ ਦੇਖਦੇ ਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।